ਕਿ ਅਸੀਂ ਕੋਈ ਫੌਜੀ ਜਵਾਨ ਸਾਡੇ Punjab ਦਾ ਜਾਂ ਕੋਈ ਪੁਲਿਸ ਵਾਲਾ ਡਿਊਟੀ ਦੌਰਾਨ ਸ਼ਹੀਦ ਹੁੰਦਾ ਹੈ, ਪਰਿਵਾਰਾਂ ਕੋਲੇ ਜਾ ਕੇ ਵੀ ਆਵਾਂਗੇ। 1 ਕਰੋੜ ਰੁਪਈਆ ਜਿਹੜਾ ਸਰਕਾਰ ਵੱਲੋਂ ਡਿਸਾਈਡਡ ਹੈ।
ਕਿਸੇ ਨੇ ਸੁਣਿਆ ਨਹੀਂ ਦੁੱਖ ਜਿਵੇਂ ਸਾਨੂੰ ਲੱਗਿਆ, ਪਰ ਸਾਡਾ ਸਰਕਾਰ ਨੇ ਸਾਡਾ ਦੁੱਖ ਕੋਈ ਨਹੀਂ ਸੁਣਿਆ। ਪਰ ਅੱਜ ਸਾਡੇ ਨਾਲ ਜਿਹੜੀ ਸਾਨੂੰ ਬੀਤੀ ਪਤਾ, ਸਾਨੂੰ ਪਤਾ ਵੀ ਸਾਡੇ ਦਿਲ ਤੇ ਕਿੰਨੀ ਬੀਤੀ। ਕੱਲਾ ਕੱਲਾ ਪੁੱਤ ਕੋਈ ਸ਼ਹੀਦ ਕਰਕੇ ਦੇਖੋ, ਫੇਰ ਪਤਾ ਲੱਗਦਾ ਵੀ ਕਿਵੇਂ ਸ਼ਹੀਦ ਹੁੰਦੇ ਨੇ। ਪਰ ਅੱਜ ਸਾਡੇ ਕਾਲਜੇ ਤੇ ਹੱਥ ਧਰ ਕੇ ਦੇਖੋ ਕਿੰਨੀ ਸਾਨੂੰ ਜਲਨ ਲੱਗੀ ਹੋਈ ਹੈ। ਪਰ ਸਾਨੂੰ ਇਹ Punjab ਸਰਕਾਰ ਨੇ ਕੋਈ ਸਹਾਇਤਾ ਨਹੀਂ ਦਿੱਤੀ, ਕੋਈ ਸਾਡੇ ਨਾਲ ਨਹੀਂ ਖੜੀ। ਫੌਟੇ ਦਾ ਕੱਲਾ ਸਾਡਾ ਪੁੱਤ ਸੀ, ਉਹੀ ਸਾਡਾ ਸ਼ਹੀਦ ਹੋ ਗਿਆ। ਅਸੀਂ ਕਾਸੇ ਜੋਗਰੇ ਨਹੀਂ ਹੁਣ। ਅਸੀਂ ਜਿੰਨਾ ਚਿਰ ਆਮ ਆਦਮੀ ਬਣੀ ਹੈ ਸਰਕਾਰ, ਉਹਨਾਂ ਨਾਲ ਇਹਦੇ ਜੁੜੇ ਹਾਂ ਅਸੀਂ ਤੇ, ਪਰ ਸਾਡੀ ਅਜੇ ਨੇ ਸਾਡੀ ਸੁਣੀ ਨਹੀਂ। ਅਸੀਂ ਵੋਟਾਂ ਬਹੁਤ ਪਾਈਆਂ ਇਹਨੂੰ ਤੇ, ਪਰ ਹੁਣ ਆਹ ਸਾਡੇ ਨਾਲ ਸਾਡਾ ਹੱਥ ਖੜੇ ਹੋ ਗਏ। ਹੁਣ ਸਾਡੇ ਬੱਚੇ ਦੀ ਨਹੀਂ ਉਹਨੇ ਜਦੋਂ ਉਹ ਮੰਨਿਆ ਵੀ ਇਹ ਸ਼ਹੀਦ ਹੋਇਆ ਤੇ ਵੀ ਇਹ ਬੱਚਾ ਕੱਲਾ ਸੀ, ਕਿਵੇਂ ਮਾਂ ਪਿਓ ਤੇ ਬੀਤੀ ਹੈ, ਉਹ ਨਹੀਂ ਕਰ ਰਹੀ Punjab ਸਰਕਾਰ ਸਾਡਾ।